ਸਤਿ ਸ੍ਰੀ ਅਕਾਲ ਜੀ ਮੈਂ ਰਾਖੀ ਮੱਟੂ ਵਾਰਡ ਨੰਬਰ 8 ਤੋਂ ਐਮਸੀ ਇਹ ਸਾਡੇ ਰਵੀ ਕੁਮਾਰ ਭਾਜੀ ਵਾਰਡ ਤੋਂ ਇਹਨਾਂ ਦੇ ਬੇਟੀ ਸविता ਜੋ ਕਿ ਲੰਬੇ 10 ਸਾਲ ਤੋਂ ਬਿਮਾਰੀ ਨਾਲ ਝੁਲ ਰਹੇ ਆ ਔਰ ਇਹ ਮਸਲ ਦੀ ਪ੍ਰੋਬਲਮ ਹੋਣ ਕਰਕੇ ਵਿਚਾਰੀ ਬੇਟੀ ਨਾ ਤੁਰੇ ਫਿਰਨੇ ਸਕਦੀ ਹੈ ਇਸ ਕਰਕੇ ਅਸੀਂ ਪੰਜਾਬ ਸਰਕਾਰ ਔਰ ਐਨਆਰਆਈ ਸੰਸਥਾ ਵੱਲੋਂ ਬੇਟੀ ਦੇ ਵੱਤ ਵਤ ਮਦਦ ਦੀ ਅਪੀਲ ਕਰਦੇ ਆ ਤਾਂ ਕਿ ਇਹ ਬੇਟੀ ਆਪਣੇ ਪੈਰਾਂ ਤੇ ਤੁਰ ਫਿਰ ਸਕੇ ਇਹ ਪਰਿਵਾਰ ਦੇ ਹਾਲਾਤ ਇਹੋ ਜਿਹੇ ਨੇ ਪਰਿਵਾਰ ਦੇ ਹਾਲਾਤ ਬਹੁਤ ਕੰਡੀਸ਼ਨ ਇਹਨਾਂ ਦੀ ਮਾੜੀ ਇਹਨਾਂ ਦੀ ਪੰਜ ਬੇਟੀਆਂ ਸੀ ਔਰ ਇੱਕ ਦੀ ਡੈਥ ਹੋ ਗਈ ਔਰ ਇੱਕ ਇਹਨਾਂ ਨੇ ਜਿੱਦਾਂ ਰਿਸ਼ਤੇਦਾਰਨ ਦੇ ਦਿੱਤੀ ਉਹਦੀ ਮੈਰਿਜ ਕਰਵਾਈ ਔਰ ਤਿੰਨ ਬੇਟੀਆਂ ਇਹਨਾਂ ਕੋਆ ਜਿੱਦਾਂ ਕਿ ਇਹਨਾਂ ਵਿੱਚੋਂ ਇੱਕ ਸविता ਬੇਟੀ ਇਹਨਾਂ ਦੀ ਹੈ ਇਹ ਪੜ ਰਹੀ ਹੈ ਘਰ ਬੈਠੇ ਪੜਦੀ ਹੈ ਕੰਫੀਡੈਂਸ ਵਿੱਚ ਬਹੁਤ ਆਉਦਾ ਪਰ ਆਪਾਂ ਕਹਿੰਨੇ ਆ ਕਿ ਚਲੋ ਆਪਾਂ ਸਾਰੇ ਦੇ ਹੈਲਪ ਦੇ ਨਾਲ ਇਸ ਬੇਟੀ ਦੀ ਸਹਾਇਤਾ ਕਰੀਏ ਵੱਧ ਤੋਂ ਵੱਧ ਆਪਾਂ ਐਨਆਰਆਈ ਵੀਰਾਂ ਕੋ ਜਾਂ ਸਮਾਜਿਕ ਸੰਸਥਾਵਾਂ ਗਿਆਵਾ ਵੱਤਵਾਦ ਅਪੀਲ ਕਰਕੇ ਇਹਦਾ ਸੰਜੋਗ ਕਰਿਏ ਇਹ ਮੇਰਾ ਨਾਮ ਰਵੀ ਕੁਮਾਰਾ ਜੀ ਮੈਂ ਸ਼ਾਹਕੋਟ ਦਾ ਰਹਿਣ ਵਾਲਾ ਮੱਲਾ ਬਾਗ ਵਾਲਾ ਜੀ ਮੇਰੀ ਬੇਟੀ ਦਾ ਨਾਮ ਸਫਤਾ ਰਾਣੀ ਹੈਗਾ ਜੀ ਇਹੋ ਨਾ ਮਤਲਬ ਕਿ ਬਚਪਨ ਵਿੱਚ ਜਦੋਂ ਇਹ ਮਤਲਬ ਕਿ 8-9 ਸਾਲ ਦੀ ਸੀਗੀ ਇਹਨੂੰ ਮਤਲਬ ਕਿ ਤੁਰਨ ਵਿੱਚ ਨਕਠਣਾਈ ਆਂਦੀ ਸੀਗੀ ਸਾਨੂੰ ਇਸ ਬਿਮਾਰੀ ਦਾ ਪਤਾ ਨਹੀਂ ਸੀਗਾ ਇਹ ਮਤਲਬ ਬਿਮਾਰੀ ਬੜੀ ਖਤਰਨਾਕ ਇਹ ਹੈਗੀ ਹੈ ਸਾਨੂੰ ਹੁਣ 10 ਸਾਲ ਤੋਂ ਪਤਾ ਲੱਗਾ ਕਿ ਇਹਨੂੰ ਮਸਕਲ ਡਿਸਟ੍ਰੋਫੀ ਹੈ ਜਿਸਨੂੰ ਮਤਲਬ ਡੀਐਮਡੀ ਵੀ ਕਹਿੰਦੇ ਹੈਗੇ ਆ ਤੇ ਇਹ ਹੁਣ ਮਤਲਬ ਇੱਕ ਇਹਦੇ ਕੋ ਤੁਰਿਆ ਵੀ ਨਹੀਂ ਜਾਂਦਾ ਪਿਆ ਹੈਗਾ ਅਸੀਂ ਗਰੀਬ ਪਰਿਵਾਰ ਹੈਗੇ ਆ ਵੀ ਇੰਨੇ ਅਸੀਂ ਮਤਲਬ ਕਿ ਇਲਾਜ ਨਹੀਂ ਕਰਾ ਸਕਿਆ ਥੋੜਾ ਬੋਧ ਤਾਂ ਅਸੀਂ ਇਲਾਜ ਕਰਾਈ ਜਾਂਦੇ ਹੈਗੇ ਆ ਹੁਣ ਕੀ ਹੈ ਜੀ ਇਹਦੇ ਇਲਾਜ ਵਾਸਤੇ ਕੋਈ ਐਲੋਪੈਥੀ ਵਿੱਚ ਕੋਈ ਇਲਾਜ ਨਹੀਂ ਹੈਗਾ ਇਹਦਾ ਇਲਾਜ ਹੈਗਾ ਵੀ ਇੱਕ ਸਰਕਾਰ ਨੇ ਟੀਕਾ ਬਣਾਇਆ ਉਹਦੀ ਕੋਸਟ 17-18 ਕਰੋੜ ਰੁਪਏ ਹੈਗੀ ਹੈ ਹੁਣ ਇੰਨੇ ਕੋਈ ਵੀ ਨਾਰਮਲ ਕਰਨੀ ਐਫਰਟ ਕਰ ਸਕਦਾ ਹੈਗਾ ਤੇ ਅਸੀਂ ਪੰਜਾਬ ਸਰਕਾਰ ਨੂੰ ਸੀਐਮ ਸਾਹਿਬ ਭਗਤ ਮਾਨ ਜੀ ਨੂੰ ਪੀਐਮ ਸਾਹਿਬ ਨੂੰ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਤੇ ਭਾਰਤ ਦੇ ਰਾਸ਼ਟਰਪਤੀ ਜੀ ਨੂੰ ਅਪੀਲ ਕਰਦੇ ਆਂ ਤੇ ਨਾਲ ਇਹ ਸਮਾਜ મતલਬ ਜੋ ਵੀ ਸਮਾਜ ਸੇਵੀ ਸੰਸਥਾਵਾਂ ਐਨ ਆਰ ਆਈ ਸੰਸਥਾਵਾਂ ਹੈਗੀਆਂ ਵਾਂ ਵੀ ਜੋ ਵੀ ਮਤਲਬ ਹੋਵੇ ਜਿੰਨਾ ਵੀ ਚਾਹਣ ਵੀ ਸਾਡੀ ਹੈਲਪ ਕਰਨ ਤਾਂ ਜੋ ਅਸੀਂ ਬੇਟੀ ਦਾ ਇਲਾਜ ਕਰਾ ਸਕੀਏ ਕਿਉਂਕਿ ਇਹ ਟੀਕੇ ਦੀ ਕੀਮਤ ਕਰੋਨਾ ਦੇ ਹਿਸਾਬ ਨਾਲ ਹੈਗੀ ਆ ਤੇ ਇਹਨਾਂ ਦੇ ਮਦਦ ਨਾਲ ਹੀ ਇਹ ਇਲਾਜ ਕੀਤਾ ਜਾ ਸਕਦਾ ਤਾਂ ਜੋ ਮੇਰੀ ਬੇਟੀ ਚੱਲ ਫਿਰ ਸਕੇ ਬਾਕੀਆਂ ਵਾਂਗ ਵੀ ਮਤਲਬ ਦੁਨੀਆ ਦੇਖ ਸਕੇ ਬਾਹਰ ਤੁਰ ਫਿਰ ਸਕੇ ਹਾਂਜੀ ਕੀ ਨੰਬਰ ਕਿ ਨਿਕਾਪਾ ਡਾਇਰੈਕਟ ਆ ਕਿਸਤਾਂ ਬੁੱਕ ਕਰਨਾ ਚਾਹੁੰ ਕਰ ਕਸ ਹਾਂਜੀ 9517627276 9517627276 ਹਾਂਜੀ